ਮੈਂ ਸੌਰੀ ਕਰਦੀ ਆ ਜੀ ਇਸ ਕਮੈਂਟ ਤੇ ਮੈਂ ਹੁਣ ਵੀ ਕੀਰਤਨ ਸੁਣ ਰਹੀ ਬਾਬਾ ਜੀ ਦਾ ਜੀ ਆਪਾਂ ਬਸ ਨੋਰਮਲ ਹੀ ਆਪਾਂ ਗੱਲ ਕਰਨੀ ਹੈ ਮੈਮ ਇੱਕੋ ਸਵਾਲ ਪੁੱਛਣਾ ਸੀ ਹਾਂ ਜੀ ਮੈਮ ਮੈਂ ਇੱਧੇ ਫੋਨ ਤੇ ਲੈ ਲੈਣਾ ਤੁਹਾਨੂੰ ਹਣਾ ਤਾਂ ਪਤਾਰੀ ਵਾਲ ਥਾਣੇ ਤੋਂ ਐਸਐਚਓ ਬਲਜੀਤ ਕੌਰ ਜੀ ਸਾਡੇ ਨਾਲ ਜੁੜੇ ਨੇ ਜਿਨ੍ਹਾਂ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਿਹਾ ਤਾਂ ਮੈਮ ਸਭ ਤੋਂ ਪਹਿਲਾਂ ਮੈਂ ਰਿਐਕਸ਼ਨ ਤੁਹਾਡਾ ਲੈਣਾ ਚਾਹੁੰਨਾ ਮੈਨੂੰ ਦੱਸ ਦਿਓ ਉਹ ਪ੍ਰੋਗਰਾਮ ਕਿਸ ਤਰੀਕੇ ਦਾ ਸੀਗਾ ਥਾਣੇ ਦੇ ਵਿੱਚ ਔਰ ਕਿਉਂ ਉਹ ਪ੍ਰੋਗਰਾਮ ਬਣਾਇਆ ਗਿਆ ਜੀ ਮੇਰੇ ਨਾਲ 크੍ਰਿਸਚੀਅਨ ਪਾਈਚਾਰੇ ਦੇ ਸਾਰੇ ਸੀਗੇ ਇਸ ਕਰਕੇ ਅਸੀਂ ਉਹ ਮਨਾਇਆ ਸੀ ਪਰ ਚਲੋ ਉਹਨਾਂ ਦੀ ਆਪਣੀ ਆ ਪਰ ਮੇਰੀ ਆਪਣੀ ਸੋਚ ਆ ਮੈਂ ਸੌਰੀ ਕਰਦੀ ਆ ਵੀ ਚਲੋ ਸਾਨੂੰ ਨਹੀਂ ਕਰਨਾ ਚਾਹੀਦਾ ਸੀਗਾ ਜੀ ਕਿ ਇਹ ਇਹ ਲੋਕ ਮੈਮ ਇਸ ਗੱਲ ਦੇ ਉੱਤੇ ਸਵਾਲ ਕਰ ਰਹੇ ਨੇ ਇੱਕ ਤਾਂ ਮੈਮ ਯੂਨੀਫਾਰਮ ਦੇ ਵਿੱਚ ਥਾਣੇ ਦੇ ਵਿੱਚ ਇਸ ਤਰੀਕੇ ਦਾ ਪ੍ਰੋਗਰਾਮ ਕਰਨਾ ਉਸ ਗੱਲ ਨੂੰ ਵੀ ਲੈ ਕੇ ਸਵਾਲ ਉੱਠ ਰਹੇ ਨੇ ਜੀ ਤੁਹਾਡੇ ਤੇ ਮੈਂ ਸੌਰੀ ਕਰ ਲਈ ਤਾਂ ਹੀ ਵੀ ਨਹੀਂ ਚਾਹੀਦਾ ਸੀ ਸਾਨੂੰ ਕਰਨਾ ਚਲੋ ਕਿਉਂਕਿ ਕਿਉਂਕਿ ਇੱਕ ਪਾਸੇ ਮੈਮ ਸਭਾ ਚੱਲ ਰਹੀ ਹੈ ਕੋਈ ਕੋਈ ਸਭਾ ਦੇ ਰਿਲੇਟਿਡ ਕਿਸੇ ਤਰੀਕੇ ਦਾ ਕੋਈ ਧਾਰਮਿਕ ਪ੍ਰੋਗਰਾਮ ਹੀ ਨਾ ਜਿਨ੍ਹਾਂ ਦੇ ਵਿੱਚ ਕਰਵਾਇਆ ਗਿਆ ਸੀਗਾ ਮੈਮ ਇਸ ਇਸ ਪ੍ਰੋਗਰਾਮ ਤੋਂ ਪਹਿਲਾਂ ਨਹੀਂ ਕੋਈ ਧਾਰਮਿਕ ਪ੍ਰੋਗਰਾਮ ਤੇ ਸਾਡੇ ਕੋਈ ਨਹੀਂ ਕਰਾਇਆ ਗਿਆ ਜੀ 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 ਨੇ ਜੀ ਜੀ ਤਾਂ ਇਹੀ ਇਹੀ ਉਹ ਦਤਿਆਂ ਦੇ ਵਿੱਚ ਸੀਗਾ ਜੀ ਤੁਹਾਡੇ ਪੀਸਵਾ ਚੱਲਦੀ ਹੈ ਇੱਕ ਪਾਸੇ ਇੱਕ ਪਾਸੇ ਸਾਹਿਬ ਜੀ ਆਦਨ ਦੀ ਬਹੁਤ ਵੱਡੀ ਸ਼ਹਾਦਤ ਹੈ ਬਿਲਕੁਲ ਬਿਲਕੁਲ ਜੀ ਮੈਂ ਉਹਨਾਂ ਨੂੰ ਮੰਨਦੀ ਆ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਪਾਠ ਕਰਦੀ ਜਿੱ ਲਈ ਬਾਬਾ ਜੀ ਦਾ ਮੈਂ ਇਸ ਚੀਜ਼ ਨੂੰ ਅੱਜ ਪੂਰਾ ਦਿਨ ਵਿੱਚ ਮੈਂ ਫੀਲ ਕਰ ਰਹੀ ਹੈਗੀ ਕਿ ਨਹੀਂ ਹੋਣਾ ਚਾਹੀਦਾ ਸੀਗਾ ਮੈਂ ਸੌਰੀ ਕਰਦੀ ਹਾਂ ਕਿ ਮੈਂ ਹੁਣ ਵੀ ਗੁਰੂ ਮਹਾਰਾਜ ਦਾ ਪਾਠ ਹੀ ਸੁਣ ਰਹੀ ਹਾਂ ਤੁਸੀਂ ਸ਼ਾਇਦ ਸੁਣਦੇ ਵੀ ਹੋਗੇ ਮੈਂ ਪਾਠ ਹੀ ਸੁਣ ਰਹੀ ਹਾਂ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ ਔਰ ਜਿਹੜਾ ਜ ਇਹ ਪ੍ਰੋਗਰਾਮ ਮੈਂ ਜਿਸ ਤਰੀਕੇ ਨਾਲ ਤੁਸੀਂ ਆਰਗੇਨਾਈਜ਼ ਕੀਤਾ ਸੀਗਾ ਇਹ ਸਟਾਫ ਵੱਲੋਂ ਕਿਹਾ ਗਿਆ ਸੀ ਕਿ ਨਾ ਤੁਹਾਡੇ ਆਪਣੇ ਮਨ ਦੇ ਵਿੱਚ ਸੀਗਾ ਇਸ ਨਹੀਂ ਮੇਰਾ ਸਟਾਫ ਹੈਗਾ ਸੀ ਸਾਰਾ ਸਾਰੇ 크ਿਸਚਨ ਭਾਈਚਾਰੇ ਦੇ ਮੇਰੇ ਕੋਲ ਬਹੁਤ ਸਾਰੇ ਨੇ ਜਿਹੜੇ ਕੋ ਚਾਹੁੰਦੇ ਸੀਗੇ ਕਿ ਅਸੀਂ ਸੈਲੀਬ੍ਰੇਟ ਕਰੀਏ ਇਸ ਕਰਕੇ ਆ ਮੇਰੇ ਮੈਂ ਮੈਂ ਕੋਈ ਗੱਲ ਆ ਵੀ ਮੈਂ ਸੌਰੀ ਕਰ ਦਿੱਤੀ ਹੈਗੀ ਆ ਵੀ ਨਹੀਂ ਹੋਣਾ ਚਾਹੀਦਾ ਸੀਗਾ ਅਫਸੋਸ ਹੈ ਮੈਮ ਕਿਸੇ ਪ੍ਰਕਾਰ ਦਾ ਮਨ ਦੇ ਵਿੱਚ ਬਿਲਕੁਲ ਜੀ ਬਹੁਤ ਅਫਸੋਸ ਆ ਬਹੁਤ ਜ਼ਿਆਦਾ ਅਫਸੋਸ ਸਮਝ ਲਓ ਜੀ ਕੋਈ ਨਹੀਂ ਕਦੋਂ ਕਦੋਂ ਅਫਸੋਸ ਹੋਇਆ ਮੈਂ ਤੁਹਾਨੂੰ ਫੇਰੇ ਸੌਸ ਲਾ ਕਿਉਂਕਿ ਬਹੁਤ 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 ਜਦੋਂ ਆਪਾਂ ਤੁਹਾਡੇ ਨਾਂ ਨੂੰ ਪੜ੍ਹਦੇ ਆਂ ਇਹਦਾ ਸੁਣਦੇ ਆਂ ਬਲਜੀਤ ਕੌਰ ਜੀ ਤਾਂ ਕੌਰ ਸ਼ਬਦ ਜਾਂ ਸਿੰਘ ਸ਼ਬਦ ਨੂੰ ਲੈ ਕੇ ਬੜਾ ਮਨਾਂ ਦੇ ਵਿੱਚ ਲੋਕਾਂ ਨੂੰ ਹਾਂ ਦੁੱਖ ਲੱਗਦਾ ਨਾ ਜੀ ਮੇਰੇ ਮਨ ਨੂੰ ਬਹੁਤ ਠੇਸ ਆ ਮੈਂ ਮੈਂ ਆਪਣੇ ਆਪ ਨੂੰ ਬਹੁਤ ਅੱਜ ਮਹਿਸੂਸ ਕਰ ਰਹੀ ਹਾਂ ਕਿ ਨਹੀਂ ਹੋਣਾ ਚਾਹੀਦਾ ਮੈਂ ਸ਼ਾਇਦ ਪਹਿਲੀ ਤੇ ਆਖਰੀ ਗਲਤੀ ਕੀਤੀ ਹੋਗੀ ਉਹ ਜਿਹੜਾ ਸਟਾਫ ਸੀਗਾ ਮੈਮ ਤੁਹਾਡੇ ਨਾਲ ਉਹ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਦੇ ਹੈਗੇ ਆ ਜੀ ਬਹੁਤ ਸਾਰੇ ਕ੍ਰਿਸਚਨ ਭਾਈਚਾਰੇ ਦੇ ਵਿੱਚੋਂ ਬਹੁਤ ਸਾਰੇ ਪਗੜੀ ਧਾਰੀ ਵੀ ਸੀਗੇ ਦਸਤਾਰ ਧਾਰੀ ਸੀਗੇ ਹਾਂਜੀ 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 ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਹੈ ਹਾਂ ਬਿਲਕੁਲ ਜੀ ਹੈਗਾ ਅਸੀਂ ਸਾਰਿਆਂ ਨੇ ਅੱਜ ਇਹ ਸੋਚਿਆ ਕਿ ਸਾਨੂੰ ਨਹੀਂ ਚਾਹੀਦੇ ਸੀਗਾ ਪਤਾ ਨਹੀਂ ਉਹ ਜਿੱਦਾਂ ਕੋਈ ਕਹਿੰਦੇ ਨਾ ਬਗਰਾਮੀ ਲਿਖੀ ਵਾਲੀ ਗੱਲ ਸਾਡੇ ਉਹ ਮੰਨ ਚੋ ਪਰ ਮੈਂ ਅਹੀਂ ਵਾਹਿਗੁਰੂ ਨੂੰ ਮੰਨਦੇ ਸੱਚੇ ਪਾਤਸ਼ਾਹ ਨੂੰ ਪਰ ਸੌਰੀ ਮੈਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜੀ ਜਿਹੜੀ ਸੰਗਤ ਰੋਸ ਕਰ ਰਹੀ ਹੈ ਜਿਸ ਪ੍ਰਕਾਰ ਦਾ ਸੋਸ਼ਲ ਮੀਡੀਆ ਤੇ ਤੁਹਾਨੂੰ ਬਿਲਕੁਲ ਮੈਂ ਉਹਨਾਂ ਕੋਲੋਂ ਸੌਰੀ ਕਰਦੀ ਹਾਂ ਜੀ ਇਸ ਤੋਂ ਪਹਿਲਾਂ ਮੈਮ ਕਿੰਨੀ ਦੇਰ ਹੋ ਗਈ ਤੁਹਾਨੂੰ ਜੀ ਪੰਜਾਬ ਪੁਲਿਸ ਦੇ ਵਿੱਚ ਸਵਾਮਨ ਦਿੰਦਿਆਂ ਨੂੰ ਮੈਨੂੰ 32 ਸਾਲ ਹੋ ਗਏ ਆ ਇਹ ਇਹ ਪਹਿਲੀ ਵਾਰ ਹੋਇਆ ਇਹ ਪਹਿਲੀ ਵਾਰ ਪਹਿਲੀ ਵਾਰ ਪਹਿਲੀ ਵਾਰ ਹੋਇਆ ਇਹ ਕਦੀ ਵੀ ਨਹੀਂ ਇਹ ਹੋ ਜਾ ਮਨਾਇਆ ਵੀ ਨਹੀਂ ਤਾਂ ਹੋਇਆ ਵੀ ਨਹੀਂ ਕਦੀ ਪਹਿਲੀ ਵਾਰ ਇਦਾਂ ਹੋਇਆ ਵੀ ਨਹੀਂ ਇਹ ਸਟਾਫ ਦੇ ਕਹਿਣ ਦੇ ਉੱਤੇ ਕੀਤਾ ਗਿਆ ਸੀ ਇਹ ਜੀ ਪ੍ਰੋਗਰਾਮ ਬਸ ਉਹਨਾਂ ਦੇ ਬਸ ਜਿੱਦਾਂ ਉਹ ਸੀਗੇ ਮੇਰੇ ਨਾਲ ਹੂੰ ਤੇ ਚਲੋ ਮੈਂ ਹੁਣ ਸੌਰੀ ਮੈਂ ਹੀ ਫੀਲ ਕਰਦੀ ਆ ਕਿ ਮੈਂ ਵਿੱਚ ਹੈਡ ਸੀਗੀ ਮੈਨੂੰ ਚਾਹੀਦਾ ਸੀਗਾ ਕਿ ਮਨਾ ਕਰਨਾ ਔਰ ਔਰ ਜਿਵੇਂ ਤੁਸੀਂ ਲਗਾਤਾਰ ਤੁਹਾਨੂੰ ਗਲਤੀ ਦਾ ਅਹਿਸਾਸ ਤਾਂ ਤੁਸੀਂ ਆਪਾਂ ਤੁਹਾਡੇ ਗੱਲ ਤੋਂ ਵੀ ਲਾ ਰਿਹਾ ਅਹਿਸਾਸ ਹੋ ਰਿਹਾ ਡਿਪਾਰਟਮੈਂਟਲ ਤੌਰ ਦੇ ਉੱਤੇ ਤਾਂ ਨਹੀਂ ਮੈਮ ਕਿਸੇ ਪ੍ਰਕਾਰ ਦਾ ਕੋਈ ਕਿਉਂਕਿ ਤੁਸੀਂ ਯੂਨੀਫਾਰਮ ਦੇ ਵਿੱਚੋਂ ਸਾਰਾ ਕੁਝ ਥਾਣੇ ਦੇ ਵਿੱਚ ਬਿਲਕੁਲ ਬਿਲਕੁਲ ਜੀ ਮੈਨੂੰ ਅਫਸੋਰਸ ਆ ਵੀ ਮੈਂ ਯੂਨੀਫਾਰਮ ਚ ਤੇ ਇਦਾਂ ਨਹੀਂ ਹੋਣਾ ਚਾਹੀਦਾ ਮੇਰਾ ਤਾਂ ਅੱਜ ਮਨਨਾ ਵੀ ਮੈਨੂੰ ਜੋਬ ਵੀ ਨਹੀਂ ਕਰਨੀ ਚਾਹੀਦੀ ਉਮੀ ਚਲੋ ਉਹ ਇੱਕ ਇੱਕ ਨਿੱਜੀ ਫੈਸਲਾ ਜਾਂ ਜਿਹੜੀ ਜ਼ਿੰਮੇਵਾਰੀ ਸਰਕਾਰ ਨੇ ਤੁਹਾਨੂੰ ਦਿੱਤੀ ਹੈ ਮਨ ਲੱਗਦਾ ਬਹੁਤ ਉਮੀਦਾਂ ਦੇ ਨਾਲ ਲੋਕ ਪੰਜਾਬ ਬਿਲਕੁਲ ਜੀ ਲਗਾ ਕੇ ਉਮੀਦ ਰੱਖਦੇ ਨੇ ਤਾਂ ਇਹ ਤੁਹਾਡਾ ਵੀਡੀਓ ਹੁਣ ਜਦੋਂ ਵਾਇਰਲ ਹੋ ਰਿਹਾ ਜੀ ਤਾਂ ਪਰਿਵਾਰ ਦੇ ਵਿੱਚ ਵੀ ਕਿਸੇ ਪ੍ਰਕਾਰ ਦਾ ਕੋਈ ਰਿਐਕਸ਼ਨ ਬਿਲਕੁਲ ਹਾਂ ਜੀ ਬਿਲਕੁਲ ਜੀ ਹੋਇਆ ਬਿਲਕੁਲ ਹੋਇਆ ਜੀ ਹਮ ਪਰਿਵਾਰ ਦਾ ਕੀ ਕਹਿਣਾ ਤੁਹਾਡੇ ਆਪਣੇ ਪਰਿਵਾਰ ਦਾ ਕੀ ਕਹਿਣਾ ਜੀ ਹਾਂ ਉਹ ਕਹਿੰਦੇ ਨਹੀਂ ਵਧੀਆ ਨਹੀਂ ਤੁਸੀਂ ਇੰਨਾ ਕੱਦ ਦੀ ਨਹੀਂ ਕੀਤੀ ਗਲਤੀ ਤੇ ਐਸ ਵਾਰ ਕਿਉਂ ਕੀਤੀ ਗਲਤੀ ਹਮ ਹਮ ਹਾਂਜੀ ਸਿੱਖੀ ਪ੍ਰਤੀ ਡੈਲੀ ਤੁਹਾਡਾ ਹੈ ਮਨ ਦੇ ਵਿੱਚ ਹਾਂਜੀ ਬਿਲਕੁਲ ਜੀ ਮੈਂ ਉਹਦੇ ਆਸਰੇ ਉਹਦੇ ਤੋਂ ਬਗੈਰ ਇੱਕ ਸਾਹ ਵੀ ਨਹੀਂ ਐਸੀ ਲੈ ਸਕਦੇ ਮੈਂ ਹੁਣ ਵੀ ਸਵੇਰ ਸ਼ਾਮੀ ਮੈਂ ਕਰਦੀ ਆ ਆਪਣੇ ਹੂੰ ਬਾਬਾ ਜੀ ਦਾ ਨਾਲ ਇੰਨੇ ਆ ਸਵੇਰ ਸ਼ਾਮੀ ਪਾਠ ਕਰਦੀ ਜਿੱਦਾਂ ਨਹੀਂ ਹੈਗੀ ਹਾਂ ਆ ਤਾਂ ਵੀ ਮੇਰੇ ਕੋਲ ਭਾਵੇਂ ਮੈਂ ਡਿਊਟੀ ਤੇ ਵੀ ਹੋਵਾਂ ਤਾਂ ਵੀ ਮੈਂ ਕਰਦੀ ਆ ਇਦਾਂ ਨਹੀਂ ਸ਼ਿਕਿਆ ਮੈਮ ਕੁਝ ਇਸ ਘਟਨਾ ਤੋਂ ਬਾਅਦ ਹੁਣ ਤੁਸੀਂ ਕੁਝ ਮਨ ਦੇ ਵਿੱਚ ਬਹੁਤ ਬਹੁਤ ਕੁਝ ਬਹੁਤ ਕੁਝ ਆਪਣੀ ਲਾਈਫ ਸਿੱਖਿਆ ਬਹੁਤ ਅੱਜ ਮੈਂ ਜੋ ਸ਼ਾਇਦ ਮੈਂ ਕਦੀ ਵੀ ਜ਼ਿੰਦਗੀ 'ਚ ਗਲਤੀ ਨਹੀਂ ਕੀਤੀ ਹੋਗੀ ਸੰਗਤ ਤੋਂ ਆਖਰੀ ਸਵਾਲ ਹੈ ਮੇਰਾ ਇਹ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਲਾਸਟ ਹਾਂਜੀ ਮੈਂ ਮਾਫੀ ਮੰਗਦੀ ਹਾਂ ਉਹਨਾਂ ਕੋਲੋਂ ਮੈਂ ਠੀਕ ਹੈ ਮੈਮ ਠੀਕ ਹੈ ਧੰਨਵਾਦ ਧੰਨਵਾਦ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਤਨਵੇਂ ਮੈਂ ਇੱਕ ਛੋਟਾ ਜਿਹਾ ਡਾਕੂਮੈਂਟ ਲੈਣਾ ਮੈਂ ਲੋਕੀ ਇਸ ਗੱਲ ਦੇ ਉੱਤੇ ਬੜਾ ਸਵਾਲ ਚੁੱਕ ਰਹੇ ਆ ਮੈਂ ਸੌਰੀ ਕਰਦੀ ਆ ਜੀ ਇਸ ਕਮੈਂਟ ਤੇ ਮੈਂ ਹੁਣ ਵੀ ਕੀਰਤਨ ਸੁਣ ਰਹੀ ਬਾਬਾ ਜੀ ਦਾ ਜੀ ਆਪਾਂ ਬਸ ਨੋਰਮਲ ਹੀ ਆਪਾਂ ਗੱਲ ਕਰਨੀ ਹੈ ਮੈਮ ਇੱਕੋ ਸਵਾਲ ਤੁਸੀਂ ਹਾਂ ਜੀ ਹਾਂ ਜੀ ਮੈਮ ਮੈਂ ਇੱਧੇ ਫੋਨ ਤੇ ਲੈ ਲੈਣਾ ਤੁਹਾਨੂੰ ਹਣਾ ਤਾਂ ਪਤਾਰੀ ਵਾਲ ਥਾਣੇ ਤੋਂ ਐਸਐਚਓ ਬਲਜੀਤ ਕੌਰ ਜੀ ਸਾਡੇ ਨਾਲ ਜੁੜੇ ਨੇ ਜਿਨ੍ਹਾਂ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਵੀ ਹੋ ਰਿਹਾ ਤਾਂ ਮੈਮ ਸਭ ਤੋਂ ਪਹਿਲਾਂ ਮੈਂ ਰਿਐਕਸ਼ਨ ਤੁਹਾਡਾ ਲੈਣਾ ਚਾਹੁੰਨਾ ਮੈਨੂੰ ਦੱਸ ਦਿਓ ਉਹ ਪ੍ਰੋਗਰਾਮ ਕਿਸ ਤਰੀਕੇ ਦਾ ਸੀਗਾ ਥਾਣੇ ਦੇ ਵਿੱਚ ਔਰ ਕਿਉਂ ਉਹ ਪ੍ਰੋਗਰਾਮ ਬਣਾਇਆ ਗਿਆ ਜੀ ਮੇਰੇ ਨਾਲ 크੍ਰਿਸਚਨ ਪਾਈਚਾਰੇ ਦੇ ਸਾਰੇ ਸੀਗੇ ਇਸ ਕਰਕੇ ਅਸੀਂ ਉਹ ਮਨਾਇਆ ਸੀ ਪਰ ਚਲੋ ਉਹਨਾਂ ਦੀ ਆਪਣੀ ਆ ਪਰ ਮੇਰੀ ਆਪਣੀ ਸੋਚ ਆ ਮੈਂ ਸੌਰੀ ਕਰਦੀ ਆ ਕਿ ਚਲੋ ਸਾਨੂੰ ਨਹੀਂ ਕਰਨਾ ਚਾਹੀਦਾ ਸੀਗਾ ਜਿੱਕਿ ਇਹ ਇਹ ਲੋਕ ਮੈਮ ਇਸ ਗੱਲ ਦੇ ਉੱਤੇ ਸਵਾਲ ਕਰ ਰਹੇ ਨੇ ਇੱਕ ਤਾਂ ਮੈਮ ਯੂਨੀਫਾਰਮ ਦੇ ਵਿੱਚ ਥਾਣੇ ਦੇ ਵਿੱਚ ਇਸ ਤਰੀਕੇ ਦਾ ਪ੍ਰੋਗਰਾਮ ਕਰਨਾ ਉਸ ਗੱਲ ਨੂੰ ਵੀ ਲੈ ਕੇ ਸਵਾਲ ਉੱਠ ਰਹੇ ਨੇ ਜੀ ਤੁਹਾਡੇ ਤੇ ਮੈਂ ਸੌਰੀ ਕਰ ਲਈ ਤਾਂ ਹੀ ਵੀ ਨਹੀਂ ਚਾਹੀਦਾ ਸੀ ਸਾਨੂੰ ਕਰਨਾ ਚਲੋ ਕਿਉਂਕਿ ਕਿਉਂਕਿ ਇੱਕ ਪਾਸੇ ਮੈਮ ਸਭਾ ਚੱਲ ਰਹੀ ਹੈ ਕੋਈ ਕੁਝ ਸਭਾ ਦੇ ਰਿਲੇਟਿਡ ਕਿਸੇ ਤਰੀਕੇ ਦਾ ਕੋਈ ਧਾਰਮਿਕ ਪ੍ਰੋਗਰਾਮ ਹੀ ਨਾ ਦਿਨਾਂ ਦੇ ਵਿੱਚ ਕਰਵਾਇਆ ਗਿਆ ਸੀਗਾ ਮੈਮ ਇਸ ਇਸ ਪ੍ਰੋਗਰਾਮ ਤੋਂ ਪਹਿਲਾਂ ਨਹੀਂ ਕੋਈ ਧਾਰਮਿਕ ਪ੍ਰੋਗਰਾਮ ਤੇ ਸਾਡੇ ਕੋਈ ਨਹੀਂ ਕਰਾਇਆ ਗਿਆ ਜੀ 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 ਨਹੀਂ ਜੀ ਜੀ ਤਾਂ ਇ ਇ ਇ ਉਹ ਦਤਿਆਂ ਦੇ ਵਿੱਚ ਸੀਗਾ ਜੀ ਤੁਹਾਡੇ ਪੀ ਸਭਾ ਚੱਲਦੀ ਹੈ ਇੱਕ ਪਾਸੇ ਇੱਕ ਪਾਸੇ ਸਾਹਿਬ ਜੀਾਂ ਦੀ ਬਹੁਤ ਵੱਡੀ ਸ਼ਹਾਦਤ ਹੈ ਬਿਲਕੁਲ ਬਿਲਕੁਲ ਜੀ ਮੈਂ ਉਹਨਾਂ ਨੂੰ ਮੰਨਦੀ ਆ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਪਾਠ ਕਰਦੀ ਲਈ ਬਾਬਾ ਜੀ ਦਾ ਮੈਂ ਇਸ ਚੀਜ਼ ਨੂੰ ਅੱਜ ਪੂਰਾ ਦਿਨ ਵਿੱਚ ਮੈਂ ਫੀਲ ਕਰ ਰਹੀ ਹੈ ਜੀ ਕਿ ਨਹੀਂ ਹੋਣਾ ਚਾਹੀਦਾ ਸੀਗਾ ਮੈਂ ਸੌਰੀ ਕਰਦੀ ਹਾਂ ਕਿ ਮੈਂ ਹੁਣ ਵੀ ਗੁਰੂ ਮਹਾਰਾਜ ਦਾ ਪਾਠ ਹੀ ਸੁਣ ਰਹੀ ਹਾਂ ਤੁਸੀਂ ਸ਼ਾਇਦ ਸੁਣਦੇ ਵੀ ਹੋਗੇ ਮੈਂ ਪਾਠ ਹੀ ਸੁਣ ਰਹੀ ਹਾਂ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ ਔਰ ਜਿਹੜਾ ਜ ਇਹ ਪ੍ਰੋਗਰਾਮ ਮੈਂ ਜਿਸ ਤਰੀਕੇ ਨਾਲ ਤੁਸੀਂ ਆਰਗੇਨਾਈਜ਼ ਕੀਤਾ ਸੀਗਾ ਇਹ ਸਟਾਫ ਵੱਲੋਂ ਕਿਹਾ ਗਿਆ ਸੀ ਕਿ ਨਾ ਤੁਹਾਡੇ ਆਪਣੇ ਮਨ ਦੇ ਵਿੱਚ ਸੀਗਾ ਇਸ ਨਹੀਂ ਮੇਰਾ ਸਟਾਫ ਹੈਗਾ ਸੀ ਸਾਰਾ ਸਾਰੇ 크ਿਸਚਨ ਭਾਈਚਾਰੇ ਦੇ ਮੇਰੇ ਕੋਲ ਬਹੁਤ ਸਾਰੇ ਨੇ ਜਿਹੜੇ ਕੁਝ ਚਾਹੁੰਦੇ ਸੀਗੇ ਕਿ ਅਸੀਂ ਸੈਲੀਬ੍ਰੇਟ ਕਰੀਏ ਇਸ ਕਰਕੇ ਆ ਮੇਰੇ ਮੈਂ ਮੈਂ ਕੋਈ ਗੱਲ ਆ ਵੀ ਮੈਂ ਸੌਰੀ ਕਰ ਦਿੱਤੀ ਹੈਗੀ ਆ ਵੀ ਨਹੀਂ ਹੋਣਾ ਚਾਹੀਦਾ ਸੀਗਾ ਅਫਸੋਸ ਹੈ ਮੈਮ ਕਿਸੇ ਪ੍ਰਕਾਰ ਦਾ ਮਨ ਦੇ ਵਿੱਚ ਬਿਲਕੁਲ ਜੀ ਬਹੁਤ ਅਫਸੋਸ ਆ ਬਹੁਤ ਜਿਆਦਾ ਅਫਸੋਸ ਸਮਝ ਲਓ ਜੀ ਕੋਈ ਨਹੀਂ ਕਦੋਂ ਕਦੋਂ ਅਫਸੋਸ ਹੋਇਆ ਮੈਂ ਤੁਹਾਨੂੰ ਫਿਰ ਸੌਸ ਲਾ ਕਿਉਂਕਿ ਬਹੁਤ ਬਹੁਤ ਜਦੋਂ ਆਪਾਂ ਤੁਹਾਡੇ ਨਾਂ ਨੂੰ ਪੜ੍ਹਦੇ ਆ ਜਾਂ ਸੁਣਦੇ ਆ ਬਲਜੀਤ ਕੌਰ ਜੀ ਤਾਂ ਕੌਰ ਸ਼ਬਦ ਜਾਂ ਸਿੰਘ ਸ਼ਬਦ ਨੂੰ ਲੈ ਕੇ ਬੜਾ ਮਨਾਂ ਦੇ ਵਿੱਚ ਲੋਕਾਂ ਨੂੰ ਹਾਂ ਦੁੱਖ ਲੱਗਦਾ ਨਾ ਜੀ ਮੇਰੇ ਮਨ ਨੂੰ ਬਹੁਤ ਥੇਸ ਆ ਮੈਂ ਮੈਂ ਆਪਣੇ ਆਪ ਨੂੰ ਬਹੁਤ ਅੱਜ ਮਹਿਸੂਸ ਕਰ ਰਹੀ ਹਾਂ ਕਿ ਨਹੀਂ ਹੋਣਾ ਚਾਹੀਦਾ ਮੈਂ ਸ਼ਾਇਦ ਪਹਿਲੀ ਤੇ ਆਖਰੀ ਗਲਤੀ ਕੀਤੀ ਹੋਗੀ ਉਹ ਜਿਹੜਾ ਸਟਾਫ ਸੀਗਾ ਮੈਮ ਤੁਹਾਡੇ ਨਾਲ ਉਹ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਅ ਕੁਸਤਨ ਪਾਈਚਾਰੇ ਦੇ ਹੈਗੇ ਆ ਬਹੁਤ ਸਾਰੇ ਕੁਸਤਨ ਪਾਈਚਾਰੇ ਦੇ ਵਿੱਚੋਂ ਬਹੁਤ ਸਾਰੇ ਪਗੜੀ ਧਾਰੀ ਵੀ ਸੀਗੇ ਦਸਤਾਰ ਧਾਰੀ ਵੀ ਸੀਗੇ ਹਾਂਜੀ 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 ਤਾਂ ਉਹਨਾਂ ਦੇ ਮਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਹੈ ਹਾਂ ਬਿਲਕੁਲ ਜੀ ਹੈਗਾ ਅਸੀਂ ਸਾਰਿਆਂ ਨੇ ਅੱਜ ਇਹ ਸੋਚਿਆ ਕਿ ਸਾਨੂੰ ਨਹੀਂ ਚਾਹੀਦੇ ਸੀਗਾ ਪਤਾ ਨਹੀਂ ਉਹ ਜਿੱਦਾਂ ਕੋਈ ਕਹਿੰਦੇ ਨਾ ਬਗਨਾਮੀ ਲਿਖੀ ਵਾਲੀ ਗੱਲ ਸਾਡੇ ਉਹ ਮੰਨ ਚੋ ਪਰ ਮੈਂ ਅਹੀਂ ਵਾਹਿਗੁਰੂ ਨੂੰ ਮੰਨਦੇ ਸੱਚੇ ਪਾਤਸ਼ਾਹ ਨੂੰ ਪਰ ਸੌਰੀ ਮੈਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹਾਂ ਜੀ ਜਿਹੜੀ ਸੰਗਤ ਰੋਸ ਕਰ ਰਹੀ ਹੈ ਜਿਸ ਪ੍ਰਕਾਰ ਦਾ ਸੋਸ਼ਲ ਮੀਡੀਆ ਤੇ ਤੁਹਾਨੂੰ ਬਿਲਕੁਲ ਮੈਂ ਉਹਨਾਂ ਕੋਲੋਂ ਸੌਰੀ ਕਰਦੀ ਹਾਂ ਜੀ ਇਸ ਤੋਂ ਪਹਿਲਾਂ ਮੈਮ ਕਿੰਨੀ ਦੇਰ ਹੋ ਗਈ ਤੁਹਾਨੂੰ ਜੀ ਪੰਜਾਬ ਪੁਲਿਸ ਦੇ ਵਿੱਚ ਸਵਾਮਨ ਦਿੰਦਿਆਂ ਨੂੰ ਮੈਨੂੰ 32 ਸਾਲ ਹੋ ਗਏ ਆ ਇਹ ਇਹ ਪਹਿਲੀ ਵਾਰ ਹੋਇਆ ਇਹ ਪਹਿਲੀ ਵਾਰ ਪਹਿਲੀ ਵਾਰ ਪਹਿਲੀ ਵਾਰ ਹੋਇਆ ਇਹ ਕਦੀ ਵੀ ਨਹੀਂ ਇਹ ਹੋ ਜਾ ਮਨਾਇਆ ਵੀ ਨਹੀਂ ਤਾਂ ਹੋਇਆ ਵੀ ਨਹੀਂ ਕਦੀ ਪਹਿਲੀ ਵਾਰ ਇਦਾਂ ਹੋਇਆ ਵੀ ਨਹੀਂ ਇਹ ਸਟਾਫ ਦੇ ਕਹਿਣ ਦੇ ਉੱਤੇ ਕੀਤਾ ਗਿਆ ਸੀ ਜੀ ਪ੍ਰੋਗਰਾਮ ਬਸ ਉਹਨਾਂ ਦੇ ਬਸ ਜਿੱਦਾਂ ਉਹ ਸੀਗੇ ਮੇਰੇ ਨਾਲ ਹੂੰ ਤੇ ਚਲੋ ਮੈਂ ਹੁਣ ਸੌਰੀ ਮੈਂ ਹੀ ਫੀਲ ਕਰਦੀ ਆ ਕਿ ਮੈਂ ਵਿੱਚ ਹੈਡ ਸੀਗੀ ਮੈਨੂੰ ਚਾਹੀਦਾ ਸੀਗਾ ਕਿ ਮਨਾ ਕਰਨਾ ਔਰ ਔਰ ਜਿਵੇਂ ਤੁਸੀਂ ਲਗਾਤਾਰ ਤੁਹਾਨੂੰ ਗਲਤੀ ਦਾ ਅਹਿਸਾਸ ਤਾਂ ਤੁਸੀਂ ਆਪਾਂ ਤੁਹਾਡੇ ਗੱਲ ਤੋਂ ਵੀ ਲਾ ਰਿਹਾ ਅਹਿਸਾਸ ਹੋ ਰਿਹਾ ਡਿਪਾਰਟਮੈਂਟਲ ਤੌਰ ਦੇ ਉੱਤੇ ਤਾਂ ਨਹੀਂ ਮੈਮ ਕਿਸੇ ਪ੍ਰਕਾਰ ਦਾ ਕੋਈ ਕਿਉਂਕਿ ਤੁਸੀਂ ਯੂਨੀਫਾਰਮ ਦੇ ਵਿੱਚੋਂ ਸਾਰਾ ਕੁਝ ਥਾਣੇ ਦੇ ਵਿੱਚ ਬਿਲਕੁਲ ਬਿਲਕੁਲ ਜੀ ਮੈਨੂੰ ਅਫਸੋਸ ਆ ਵੀ ਮੈਂ ਯੂਨੀਫਾਰਮ ਚ ਤੇ ਇਦਾਂ ਨਹੀਂ ਹੋਣਾ ਚਾਹੀਦਾ ਮੇਰਾ ਤਾਂ ਅੱਜ ਮਨਨਾ ਵੀ ਮੈਨੂੰ ਜੋਬ ਵੀ ਨਹੀਂ ਕਰਨੀ ਚਾਹੀਦੀ ਉਮੀ ਚਲੋ ਉਹ ਇੱਕ ਇੱਕ ਨਿੱਜੀ ਫੈਸਲਾ ਜਾਂ ਜਿਹੜੀ ਜ਼ਿੰਮੇਵਾਰੀ ਸਰਕਾਰ ਨੇ ਤੁਹਾਨੂੰ ਦਿੱਤੀ ਹੈ ਮਨ ਲੱਗਦਾ ਬਹੁਤ ਉਮੀਦਾਂ ਦੇ ਨਾਲ ਲੋਕ ਪੰਜਾਬ ਬਿਲਕੁਲ ਜੀ ਲਗਾ ਕੇ ਉਮੀਦ ਰੱਖਦੇ ਨੇ ਤਾਂ ਇਹ ਤੁਹਾਡਾ ਵੀਡੀਓ ਹੁਣ ਜਦੋਂ ਵਾਇਰਲ ਹੋ ਰਿਹਾ ਜੀ ਤਾਂ ਪਰਿਵਾਰ ਦੇ ਵਿੱਚ ਵੀ ਕਿਸੇ ਪ੍ਰਕਾਰ ਦਾ ਕੋਈ ਰਿਐਕਸ਼ਨ ਬਿਲਕੁਲ ਹਾਂ ਜੀ ਬਿਲਕੁਲ ਜੀ ਹੋਇਆ ਬਿਲਕੁਲ ਹੋਇਆ ਜੀ ਹਮ ਪਰਿਵਾਰ ਦਾ ਕੀ ਕਹਿਣਾ ਤੁਹਾਡੇ ਆਪਣੇ ਪਰਿਵਾਰ ਦਾ ਕੀ ਕਹਿਣਾ ਜੀ ਹਾਂ ਉਹ ਕਹਿੰਦੇ ਨਹੀਂ ਵਧੀਆ ਨਹੀਂ ਤੁਸੀਂ ਇੰਨਾ ਕੱਦ ਦੀ ਨਹੀਂ ਕੀਤੀ ਗਲਤੀ ਤੇ ਐਸ ਵਾਰ ਕਿਉਂ ਕੀਤੀ ਗਲਤੀ ਹਮ ਹਾਂਜੀ ਸਿੱਖੀ ਪ੍ਰਤੀ ਡੈਲੀ ਤੁਹਾਡਾ ਹੈ ਮਨ ਦੇ ਵਿੱਚ ਹਾਂਜੀ ਬਿਲਕੁਲ ਜੀ ਮੈਂ ਉਹਦੇ ਆਸਰੇ ਉਹਦੇ ਤੋਂ ਬਗੈਰ ਇੱਕ ਸਾਹ ਵੀ ਨਹੀਂ ਐਸੀ ਲੈ ਸਕਦੇ ਮੈਂ ਹੁਣ ਵੀ ਸਵੇਰ ਸ਼ਾਮੀ ਮੈਂ ਕਰਦੀ ਆ ਆਪਣੇ ਹੂੰ ਬਾਬਾ ਜੀ ਦਾ ਨਾਮ ਲੈਣੀ ਆ ਸਵੇਰ ਸ਼ਾਮੀ ਪਾਠ ਕਰਦੀ ਆ ਇਦਾਂ ਨਹੀਂ ਹੈਗੀ ਹਾਂ ਆ ਤਾਂ ਵੀ ਮੇਰੇ ਕੋਲ ਭਾਵੇਂ ਮੈਂ ਡਿਊਟੀ ਤੇ ਵੀ ਹੂੰ ਤਾਂ ਵੀ ਮੈਂ ਕਰਦੀ ਆ ਇਦਾਂ ਨਹੀਂ ਸਿੱਖਿਆ ਮੈਮ ਕੁਝ ਇਸ ਘਟਨਾ ਤੋਂ ਬਾਅਦ ਹੁਣ ਤੁਸੀਂ ਕੁਝ ਮਨ ਦੇ ਵਿੱਚ ਬਹੁਤ ਬਹੁਤ ਕੁਝ ਬਹੁਤ ਕੁਝ ਆਪਣੀ ਲਾਈਫ ਸਿੱਖਿਆ ਬਹੁਤ ਅੱਜ ਮੈਂ ਜੋ ਸ਼ਾਇਦ ਮੈਂ ਕਦੀ ਵੀ ਜ਼ਿੰਦਗੀ 'ਚ ਗਲਤੀ ਨਹੀਂ ਕੀਤੀ ਹੋਗੀ ਸੰਗਤ ਤੋਂ ਆਖਰੀ ਸਵਾਲ ਹੈ ਮੇਰਾ ਇਹ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਲਾਸਟ ਹਾਂਜੀ ਮੈਂ ਮਾਫੀ ਮੰਗਦੀ ਹਾਂ ਉਹਨਾਂ ਕੋਲੋਂ ਮੈਂ ਠੀਕ ਹੈ ਮੈਮ ਠੀਕ ਹੈ ਧੰਨਵਾਦ ਧੰਨਵਾਦ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ